ਨਾਸ਼ਪਤੀ ਦਾ ਜਿਹੜਾ ਇਹ ਫਲ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹ ਹੈਗਾ ਜੀ ਪੰਜਾਬ ਨਾਕ ਕਿਸਮ ਦਾ ਫਲ ਹੈਗਾ ਤੇ ਸਖਤ ਵਾਲੀ ਜਿਹੜੀ ਇਹ ਨਾਸ਼ਪਤੀ ਹੈਗੀ। ਜ਼ਿਆਦਾਤਰ ਸਵਾਲ ਇਹ ਹੁੰਦੇ ਆ ਕਿ ਪੰਜਾਬ ਦੇ ਵਿੱਚ ਕੀ ਆਪਾਂ ਨਾਸ਼ਪਤੀ ਨੂੰ ਉਗਾ ਸਕਦੇ ਹੈਗੇ, ਜੇ ਉਗਾ ਸਕਦੇ ਹਾਂ ਕੀ ਫਲ ਵਧੀਆ ਆਉਂਦਾ ਗਾ। ਤੇ ਇਹਦੇ ਨਤੀਜਿਆਂ ਦੇ ਉੱਪਰ ਆਪਾਂ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਸੀਗੇ। ਲਗਭਗ ਜਿਹੜਾ ਮੰਨ ਲਓ ਤੁਸੀਂ ਵੀ ਇਹ ਜਿਹੜੀ 2021 ਦੇ ਵਿੱਚ ਇਹ ਬੂਟਾ ਲਾਇਆ ਗਿਆ ਸੀਗਾ ਤੇ ਹੁਣ 2025 ਦੇ ਵਿੱਚ ਪਹਿਲੀ ਵਾਰ ਜਿਹੜਾ ਇਹਦੇ ਉੱਪਰ ਜਿਹੜਾ ਵਧੀਆ ਫਲ ਆਇਆ ਗਾ। ਲਗਭਗ 5-6 ਕਿਲੋ ਜਿਹੜੀਆਂ ਨਾਸ਼ਪਤੀ ਇਹਦੇ ਤੋਂ ਆਪਾਂ ਨੂੰ ਲਈਆਂ ਨੇਗੀਆਂ ਤੇ ਪਿਛਲੇ ਸਾਲ ਜਿਹੜੇ 3-4 ਪੀਸ ਇਹਦੇ ਉੱਪਰ ਲੱਗੇ ਸੀਗੇ ਜੀ। ਇਸ ਕਿਸਮ ਨੂੰ ਲਾਉਣ ਦੇ ਸਮੇਂ ਦੀ ਗੱਲ ਕਰ ਲਈਏ, ਜੇਕਰ ਤੁਸੀਂ ਨੰਗੀ ਜੜ ਵਾਲਾ ਬੂਟਾ ਲਾਉਣਾ ਗਾ ਤਾਂ ਉਹਨੂੰ ਦਸੰਬਰ ਜਨਵਰੀ ਦੇ ਦੌਰਾਨ ਤੁਸੀਂ ਇਸ ਕਿਸਮ ਦਾ ਬੂਟਾ ਲਾ ਸਕਦੇ ਹੋਗੇ। ਉਸ ਸਮੇਂ ਵਧੀਆ ਟੋਆ ਪੱਟ ਕੇ ਚੰਗੀ ਮਿੱਟੀ ਨਾਲ ਭਰ ਕੇ ਤੁਸੀਂ ਜਿਹੜਾ ਇਸੇ ਤਰ੍ਹਾਂ ਹੀ ਲਾ ਦੇਣਾ। ਉਦੋਂ ਬਿਲਕੁਲ ਜਿਹੜਾ ਡੱਕੇ ਵਾਂਗੂ, ਜਿਵੇਂ ਕਿ ਮੰਨ ਲਓ ਆਹ ਡੱਕਾ ਗਾ, ਬਸ ਇਸ ਤਰ੍ਹਾਂ ਹੀ ਇਹਨੇ ਹੋਣਾ ਗਾ, ਕੋਈ ਇਹਦੇ ਉੱਪਰ ਪੱਤਾ ਨਹੀਂ ਹੋਣਾ, ਸਿਰਫ ਜੜ ਦੇ ਉੱਪਰ ਤੁਹਾਨੂੰ ਜਿਹੜੇ ਤਣੇ ਦੇਖਣਗੇ, ਬਰੀਕ ਜੜਾਂ ਦੇਖਣਗੀਆਂ, ਤਾਂ ਉਹਨਾਂ ਦੀ ਮਦਦ ਦੇ ਨਾਲ ਇਹਨੇ ਅੱਗੇ ਚੱਲ ਪੈਣਾ ਹੁੰਦਾ ਗਾ। ਸੋ ਜੇ ਹੁਣ ਤੁਸੀਂ ਨਾਸ਼ਪਤੀ ਨੂੰ ਲਾਉਣਾ ਚਾਹੁੰਦੇ ਹੋ ਤਾਂ ਘੱਟੋ ਘੱਟ 4-5 ਫੁੱਟ ਹਾਈਟ ਦੀ, ਜਿਹੜੀ 4 ਫੁੱਟ ਹਾਈਟ ਘੱਟੋ ਘੱਟ ਨਾਸ਼ਪਤੀ ਦੀ ਹੋਣੀ ਚਾਹੀਦੀ ਆ। ਵਧੀਆ ਮਟਾਈ ਦੇ ਵਿੱਚ ਬੂਟਾ ਹੋਣਾ ਚਾਹੀਦਾ ਤੇ ਚੰਗੀ ਥੈਲੀ ਦੇ ਵਿੱਚ ਭਰਿਆ ਹੋਇਆ ਹੋਣਾ ਚਾਹੀਦਾ, ਫੇਰ ਹੀ ਤੁਸੀਂ ਜਿਹੜਾ ਹੁਣ ਨਾਸ਼ਪਤੀ ਦਾ ਬੂਟਾ ਲਾਉਣਾ ਗਾ। ਜੇਕਰ ਤੁਹਾਨੂੰ ਕਮਜ਼ੋਰਾ ਬੂਟਾ ਮਿਲਦਾ ਤਾਂ ਉਹ 'ਤੇ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ ਜੀ। ਸੋ ਇਸ ਬੂਟੇ ਨੂੰ ਲਾਉਣ ਤੋਂ ਬਾਅਦ ਖਿਆਲ ਰੱਖਣ ਯੋਗ ਗੱਲਾਂ ਜਿਹੜੀਆਂ, ਇਸ ਰੁੱਤ ਦੇ ਵਿੱਚ ਇਹਨੂੰ ਲਾ ਕੇ ਤੁਸੀਂ ਇੱਕ ਵਾਰ ਹਲਕਾ ਪਾਣੀ ਦੇਣਾ ਗਾ। ਉਦੋਂ ਬਾਅਦ ਜੇਕਰ ਮੀਂਹ ਪੈ ਰਿਹਾ ਤਾਂ ਤੁਸੀਂ ਇਹਨੂੰ ਬਿਲਕੁਲ ਵੀ ਪਾਣੀ ਨਹੀਂ ਪਾਉਣਾ ਗਾ। ਜੇ ਤੁਸੀਂ ਬੂਟੇ ਨੂੰ ਪਾਣੀ ਪਾਓਗੇ ਤਾਂ ਤੁਹਾਡਾ ਬੂਟਾ ਮਰਨਾ ਸ਼ੁਰੂ ਹੋ ਜਾਊਗਾ। ਜੇਕਰ ਤੁਹਾਡੇ ਕੋਲ ਪੁਰਾਣਾ ਵੀ ਕੋਈ ਨਾਸ਼ਪਤੀ ਦਾ ਬੂਟਾ ਲੱਗਿਆ ਹੋਇਆ, ਫੇਰ ਵੀ ਤੁਸੀਂ ਜਿਹੜਾ ਉਹਨੂੰ ਬਿਲਕੁਲ ਪਾਣੀ ਨਹੀਂ ਦੇਣਾ ਗਾ ਇਸ ਰੁੱਤ ਦੇ ਦੌਰਾਨ 3-4 ਮਹੀਨੇ। ਹੁਣ ਇਸ ਤੋਂ ਬਾਅਦ ਜੁਲਾਈ, ਅਗਸਤ, ਸਤੰਬਰ, ਅਕਤੂਬਰ, ਇਹਨਾਂ ਮਹੀਨਿਆਂ ਦੇ ਵਿੱਚ ਤੁਸੀਂ ਪਾਣੀ ਨਹੀਂ ਦੇਣਾ ਗਾ। ਪਾਣੀ ਦੇ ਨਾਲ ਨਾਸ਼ਪਤੀ ਨੂੰ ਭਾਰੀ ਨੁਕਸਾਨ ਜਿਹੜਾ ਪਹੁੰਚਦਾ ਹੈਗਾ ਜੀ। ਤੇ ਬਾਕੀ ਮਹੀਨਿਆਂ ਦੇ ਵਿੱਚ ਇਹਨੂੰ ਜਿਹੜਾ ਲਗਭਗ 8 ਤੋਂ 10 ਦਿਨਾਂ ਦੇ ਵਿੱਚ ਗਰਮੀਆਂ ਦੇ ਵਿੱਚ, ਤੇ ਜਦੋਂ ਸਰਦੀਆਂ ਸ਼ੁਰੂ ਹੋ ਜਾਂਦੀਆਂ ਉਦੋਂ 10 ਤੋਂ 15 ਦਿਨਾਂ ਦੇ ਵਕਫੇ ਦੇ ਨਾਲ ਪਾਣੀ ਦੇਣਾ ਹੁੰਦਾ ਹੈਗਾ। ਖਾਦ ਦੀ ਗੱਲ ਕਰੀਏ ਤਾਂ ਨਾਸ਼ਪਤੀ ਨੂੰ ਜਿਹੜੀ ਖਾਦ ਹੈਗੀ ਤੁਸੀਂ ਉਹ ਦਸੰਬਰ ਜਨਵਰੀ ਦੇ ਮਹੀਨੇ ਦੇਣੀ ਹੈਗੀ। ਜਿਵੇਂ ਸਾਡਾ 4-5 ਸਾਲਾਂ ਦਾ ਬੂਟਾ ਤਾਂ ਇਹਨੂੰ ਘੱਟੋ ਘੱਟ ਵਧੀਆ ਗਲੀ ਸੜੀ 50 ਕਿੱਲੋ ਰੂੜੀ ਦੀ ਖਾਦ ਦੀ ਲੋੜ ਹੋਊਗੀ। ਜੇ ਤੁਹਾਡਾ 1 ਸਾਲ ਦਾ ਬੂਟਾ ਤਾਂ ਉਹਨੂੰ 10 ਕਿੱਲੋ, ਜੇ 2 ਦਾ ਉਹਨੂੰ 20 ਕਿੱਲੋ। ਉਸੇ ਲੋਟ ਜਿਹੜਾ ਜਦੋਂ 5 ਤੋਂ ਉੱਤੇ ਦਾ ਹੋਊਗਾ ਉਦੋਂ 50 ਹੀ ਪਾਉਣੀ ਆ, ਉਦੋਂ ਬਾਅਦ ਤੁਸੀਂ ਜਿਹੜਾ ਖਾਦ ਦੀ ਮਾਤਰਾ ਨਹੀਂ ਵਧਾਉਣੀ ਗੀ। ਤੇ ਇੱਕ ਦਸੰਬਰ ਜਨਵਰੀ ਦੇ ਦੌਰਾਨ ਇਹਦੀ ਤੁਸੀਂ ਕਟਾਈ ਕਰਨੀ ਹੈਗੀ। ਕਟਾਈ ਦਾ ਤੁਹਾਨੂੰ ਦੱਸ ਦਿੰਦੇ, ਜਿਵੇਂ ਥੋੜ੍ਹਾ ਜਿਹਾ ਨੇੜੇ ਲਿਆ ਕੇ ਦਿਖਾ ਦਿੰਦੇ ਹੈਗੇ ਵੀ ਮੰਨ ਲਓ ਇੱਥੋਂ ਜਿਹੜੀ ਇਹਦੀ ਪਿਛਲੇ ਸਾਲ ਕਟਾਈ ਕੀਤੀ ਸੀ ਆਪਾਂ, ਤਾਂ ਇੱਥੋਂ ਇਹਨੇ ਇੱਕ ਟਾਹਣੀ ਤੋਂ ਇਹ ਦੋ ਬਣ ਗਈਆਂ। ਹੁਣ ਮੰਨ ਲਓ ਇਹਨੂੰ ਆਪਾਂ ਬਾਹਰ ਨੂੰ ਵੀ ਕੱਢ ਰਹੇ ਹਾਂ, ਆਹ ਟਾਹਣੀ ਬਾਹਰ ਨੂੰ ਵਧਾ ਰਹੇ ਹੈਗੇ, ਆਹ ਜਿਹੜੀਆਂ ਟਾਹਣੀਆਂ ਇਸ ਤਰ੍ਹਾਂ ਦੀਆਂ ਅੰਦਰਲੇ ਪਾਸੇ ਇਹਨਾਂ ਨੂੰ ਆਪਾਂ ਕਟਾਈ ਦੇ ਦੌਰਾਨ ਕੱਟ ਦਿਆਂਗੇ। ਤੇ ਜਿਹੜੀ ਸਪਰ ਹੈਗੀ, ਸਪਰ ਤੋਂ ਭਾਵ ਜਿਹੜੀ ਇਹਦੇ ਉੱਪਰ ਇਸ ਤਰ੍ਹਾਂ ਜਿਹੜਾ ਬਣ ਜਾਂਦਾ ਹੈਗਾ, ਇਹਨੇ ਫਲ ਦੇਣਾ ਹੁੰਦਾ ਗਾ। ਸਪਰਾਂ ਦਾ ਆਪਾਂ ਧਿਆਨ ਰੱਖਣਾ ਗਾ। ਜਿਹੜੀਆਂ ਸਪਰਾਂ ਗੀਆਂ ਉਹ ਹੌਲੀ ਹੌਲੀ ਬਣਦੀਆਂ ਨੇ ਤੇ ਉਹ ਤੋਂ 2-3 ਸਾਲ ਇੱਕ ਸਪਰ ਤੋਂ ਫਲ ਮਿਲਦੇ ਰਹਿੰਦਾ ਗਾ। ਤੋੜਨ ਵੇਲੇ ਖਾਸ ਖਿਆਲ ਰੱਖਣਾ ਕਿ ਜਿਹੜੀ ਸਪਰ ਹੈਗੀ ਆਪਣੀ ਇਹ ਨਾਲ ਨਾ ਟੁੱਟੇ। ਜਿਹੜੀ ਨਾਸ਼ਪਤੀ ਦੇ ਵਿੱਚ ਜਦੋਂ ਸਪਰ ਦੀ ਉਮਰ 2 ਤੋਂ 3 ਸਾਲ ਹੋ ਜਾਂਦੀ ਹੈਗੀ, ਉਦੋਂ ਬਾਅਦ ਉਸ ਸਪਰ ਦੇ ਉੱਪਰ ਫਲ ਆਉਣਾ ਸ਼ੁਰੂ ਹੁੰਦਾ ਗਾ। ਜਿਵੇਂ ਮੰਨ ਲਓ ਇਹ ਸਪਰ ਹੈਗੀ ਤੇ ਹੁਣ ਜਿਵੇਂ ਇਹ ਨਵੀਆਂ ਗੀਆਂ, ਇਹ ਸਪਰਾਂ ਬਣਨਗੀਆਂ ਇੱਥੇ, ਇਹਨਾਂ ਦਾ ਪਹਿਲਾ ਸਾਲ ਆ, ਹੁਣ ਇਹਨਾਂ ਨੂੰ 2 ਸਾਲ ਜਿਹੜਾ ਤਿਆਰ ਹੋਣ ਤੇ ਲੱਗਣਗੇ ਤੇ ਕਟਿੰਗ ਤੋਂ ਬਾਅਦ ਜਿਹੜੀ ਨਵੀਂ ਟਾਹਣੀ ਆਉਣੀ ਹੈਗੀ ਉਹਦੇ ਉੱਪਰ ਜਿਹੜਾ 2 ਸਾਲ ਬਾਅਦ ਸਪਰ ਤਿਆਰ ਹੁੰਦੀ ਹੈ, ਜਿਹਦੇ ਉੱਪਰ ਫਲ ਨੇ ਆਉਣਾ ਗਾ। ਸੋ ਪੁਰਾਣੀਆਂ ਟਾਹਣੀਆਂ ਨੂੰ ਕਾਫੀ ਸਿਆਣਪ ਦੇ ਨਾਲ ਆਪਾਂ ਨੂੰ ਕੱਟਣਾ ਪੈਂਦਾ। ਇਹ ਨਹੀਂ ਕਿ ਅੰਨ੍ਹੇਵਾਹ ਆਪਾਂ ਟਾਹਣੀਆਂ ਨੂੰ ਕੱਟ ਦਈਏ ਤੇ ਕਾਫੀ ਸਾਰੀਆਂ ਸਪਰਾਂ ਦਾ ਆਪਾਂ ਨੁਕਸਾਨ ਕਰ ਲਈਏ, ਫਿਰ ਆਪਾਂ ਨੂੰ ਵਧੀਆ ਫਲ ਇਹਦੇ ਤੋਂ ਨਹੀਂ ਮਿਲਦਾ। ਪਰ ਕਟਾਈ ਦੇ ਦੌਰਾਨ ਸ਼ੇਪ ਦਾ ਖਾਸ ਧਿਆਨ ਰੱਖਣਾ, ਜਿਹਦੇ ਵਿੱਚ ਹਵਾ ਤੇ ਸੂਰਜ ਦੀ ਰੌਸ਼ਨੀ ਇਹਦੇ ਵਿੱਚ ਚੰਗੇ ਤਰੀਕੇ ਨਾਲ ਪੈ ਸਕੇ, ਤਾਂ ਜੋ ਵਧੀਆ ਇਹਦੇ ਤੋਂ ਆਪਾਂ ਫਲ ਲੈ ਸਕੀਏ। ਹੁਣ ਇਹਨੂੰ ਲਗਭਗ ਇਸ ਮਹੀਨੇ ਦੇ ਵਿੱਚ ਸਾਰੀ ਤੁੜਾਈ ਇਹਦੀ ਹੋ ਜਾਂਦੀ ਹੈ। ਕੋਈ ਛੋਟਾ ਫਲ ਜਿਵੇਂ ਰਹਿ ਗਿਆ ਉਹ ਆਪਾਂ ਛੱਡ ਤੇ, ਇੱਧਰ ਵੀ ਇੱਕ ਫਲ ਹੈਗਾ ਗਾ ਤੇ ਇਸ ਤਰ੍ਹਾਂ ਡੰਡੀ ਦੇ ਨਾਲ ਇਹਨੂੰ ਆਪਾਂ ਤੋੜ ਕੇ 4-5 ਦਿਨ ਵਧੀਆ ਸਟੋਰੇਜ ਕਪੈਸਿਟੀ ਦੇ ਨਾਲ ਜਿਹੜੀ ਨਾਸ਼ਪਤੀ ਨੂੰ ਆਪਾਂ ਰੱਖ ਸਕਦੇ ਹਾਂਗੇ। ਕਿਸਮ ਬਾਰੇ ਗੱਲਬਾਤ ਹੋ ਗਈ, ਪਾਣੀ ਬਾਰੇ ਜਿਹੜੀ ਗੱਲਬਾਤ ਆਪਾਂ ਕਰ ਚੁੱਕੇ ਹਾਂਗੇ, ਖਾਦ ਬਾਰੇ ਗੱਲ ਹੋ ਗਈ, ਕਟਾਈ ਬਾਰੇ ਗੱਲਬਾਤ ਹੋ ਗਈ। ਜੇਕਰ ਫਿਰ ਵੀ ਕੋਈ ਇਹਦੇ ਵਿੱਚੋਂ ਮੰਨ ਲਓ ਵੀ ਟੌਪਿਕ ਰਹਿ ਗਿਆ ਹੋਵੇ ਤਾਂ ਤੁਸੀਂ ਕਿਸੇ ਵੀ ਸਮੇਂ ਸਾਨੂੰ ਕਮੈਂਟ ਕਰਕੇ ਜਾਂ ਸਾਡੇ ਨਾਲ ਸੰਪਰਕ ਕਰਕੇ ਸਵਾਲ ਪੁੱਛ ਸਕਦੇ ਹੋ। ਅਸੀਂ ਤੁਹਾਡੀ ਹਰ ਸੰਭਵ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।